ਮੈਂ ਉੱਥੇ ਗੁਰੂਕਰਮ ਮੈਥੈਟਿਕਨ ਜਾਣਾ ਹੈ ਸਰ ਰੋਕ ਨਹੀਂ ਸਕਦੇ ਤੁਸੀਂ ਕਿਉਂ ਸਵਾਸਤ ਰੋਕਦੇ ਗੁਰੂਕਰਮ ਨਹੀਂ ਗੁਰੂਕਰਮ ਜਾਣ ਤੋਂ ਤੁਸੀਂ ਰੋਕ ਸਕਦੇ ਨਹੀਂ ਜਿਹੜੇ ਆਰਡਰ ਹੈਗਾ ਸਾਯੋ ਜੀ ਨੂੰ ਕਰ ਰਿਹਾ ਮੈਂ ਆਰਡਰ ਕੌਣ ਕਿਹਨੇ ਦਿੱਤੇ ਹੈ ਭਗਵੰਤ ਜੀ ਨੇ ਨਹੀਂ ਸਰ ਸਾਡੇ ਸੀਨੀਅਰ ਨਹੀਂ ਨਹੀਂ ਕੇਜਰੀਵਾਲ ਨੇ ਦਿੱਤੇ ਹੈ ਨਹੀਂ ਸਾਡੇ ਸੀਨੀਅਰ ਦੇ ਨੇ ਸਰ ਫ੍ਰੋਮ ði ਡਿਪਾਰਟਮੈਂਟ ਨਹੀਂ ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਹਨੇ ਦਿੱਤੇ ਕੇਜਰੀਵਾਲ ਨੇ ਸਰ ਉਹ ਸਰ ਉਹ ਜਾਣਦੇ ਹੋਗੇ ਨਹੀਂ ਨਹੀਂ ਸਰ ਇਸ ਲਈ ਗੁਰੂਕਰਮ ਜਾਣ ਤੋਂ ਤੁਸੀਂ ਰੋਕ ਸਕਦੇ ਹੋ ਭਲੀ ਭਾਦੇ ਜਾਣਦੇ ਹੋ ਇਹ ਤਾਂ ਆਪਾਂ ਨੂੰ ਸਰ ਮੈਂ ਗੁਰੂ ਘਰ ਜਾਣ ਤੋਂ ਨਹੀਂ ਆ ਰੋਕ ਸਕਦੀ ਨਹੀਂ ਮੈਂ ਤਾਂ ਕੋਈ ਆਇਆ ਜਾਂ ਕੁਝ ਦੇਖਿਆ ਨਹੀਂ ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ ਇੰਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਕਰਾਂ ਤੋਂ ਡਰ ਹੈਗਾ ਕਿ ਨਹੀਂ ਇੱਕ ਤੱਕਾ ਹੋ ਰਿਹਾ ਹੈ ਅੱਜ ਤੱਕ ਮੈਂ ਤਾਂ ਗੁਰੂ ਘਰ ਮੱਥਾ ਸੀ ਆਮ ਸਾਹਿਬ ਮੱਥਾ ਟੇਕਣ ਜਾਣਾ ਹੈ ਲੇਕਿਨ ਚਲੋ ਸਾਨੂੰ ਲੈ ਕੇ ਚਲੋ ਲੈ ਜੀ ਦੋ ਮਿੰਟ ਤੱਕ ਲੈਣਾ ਸਰ ਯਾਰ ਗੁਰੂ ਘਰ ਜਾਣ ਤੋਂ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਆ ਸਰ ਥੋੜੀ ਜਿਹਾ ਤੁਰ ਕੇ ਜਾਵਟਦੇ ਹਾਂ ਹਾਂ ਜੀ ਸਰ ਤੁਰ ਕੇ ਜਾਵੜੀਏ ਹੱਲੇ ਸਰ ਅਜੇ ਬੰਦ ਕੀਤੀ ਹੋਈ ਆ ਸਰ ਨਹੀਂ ਗੁਰਦੁਆਰਾ ਸਾਹਿਬ ਦਾ ਰੋਡ ਤਾਂ ਚੱਲਦੀ ਆ ਕੋਈ ਸਕਿਉਰਿਟੀ ਰੀਜ਼ਨ ਕਰਕੇ ਬੰਦ ਨਹੀਂ ਨਹੀਂ ਆ ਆ ਸੜਕ ਜਿਹੜੀ ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਕਿਉਰਿਟੀ ਚ ਜਾਣੇ ਆ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਕੋਈ ਨਾ ਆਪਾਂ ਤੁਰ ਕੇ ਜਾਂਦੇ ਨਹੀਂ ਜਾਂਦੇ ਸਰ ਆ ਜਾ ਆ ਜਾ ਕੋਈ ਆ ਜਾ ਆ ਜਾ ਆ ਤਰੋ ਤਰੋ ਜਲਦੀ ਉਹਦੇ ਪਾਸੋਂ पर ये लाठी इतने डर गए काली वर्कना तो गुरुवारा साहब जान तो भी रोक रहे हैं ठीक है बनाओ चलो कोई गल नहीं मैम मैम मैं इधर हेल्प कर दूंगी चलो जी हजूर मैम तो सेक्टर से तौर पे कह रहे हैं कि एक जोड़ा है भाई मानते क्या हो तू सी ਸਰਫੀ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਰੋਕਸਾ ਅੱਛਾ ਮੇਰੀ ਬੇਨਤੀ ਹੈ ਗੁਰੂ ਘਰ ਜਾਣ ਤੋਂ ਰੋਕੋਗੇ ਗੁਰਦੁਆਰਾ ਸਾਹਿਬ ਤੁਸੀਂ ਬਾਅਦ ਜਾ ਦੇ ਦੋ ਕਿ ਕੋਈ ਟਾਈਮ ਹੈ ਤੁਸੀਂ ਦੱਸੋ ਕਿ ਗੁਰੂ ਘਰ ਕਦੋਂ ਜਾਣਾ ਸੀ ਕਿੱਛ ਹੋ ਜਾ ਤੁਹਾਨੂੰ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਸੀ ਤੁਸੀਂ ਫਿਰ ਗ੍ਰਿਫਤਾਰੀ ਦੇਣਾ ਨਹੀਂ ਉਹ ਤਾਂ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਤੁਹਾਨੂੰ ਸਰ ਉਹਦਾ ਅਸੀਂ ਜਵਾਬ ਦੇਣਾ ਸਰ ਅਸੀਂ ਕੋਰਟ ਵੀ ਦੇਣਾ ਪਬਲਿਕ ਨੂੰ ਦੇਣਾ ਅੱਛਾ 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 ਦੁੱਖ ਦੇ ਸਰ ਮੈਂ ਤਾਂ 6:00 ਵਜੇ ਵੀ ਆ ਮੈਂ ਤਾਂ ਦਾਈ ਗਿਆ ਨਾ ਪਿੱਛੋਂ ਤਾਂ ਕੰਮ ਹੋ ਰਿਹਾ ਯਾਰ ਯਾਰ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ ਐਨਾ ਤਾਂ ਦੱਸ ਦਿਓ ਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸ ਦਿਓ ਸਰ ਲਿਖ ਕੇ ਦੇ ਦਾਂ ਲਿਖ ਕੇ ਦੇ ਦਾਂ ਨਹੀਂ ਪਰ ਇੱਕ ਗੱਲ ਮੈਂ ਕਹਿਣਾ ਚਾਹਣਾ ਹਾਂ ਯਾਰ ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ ਕੇਜਰੀਵਾਲ ਤੋਂ ਕੀ ਸ਼ਰਮ ਹੋਣੀ ਚਾਹੀਦੀ ਹੈ ਯਾਰ ਆਪਣ ਘੜ ਘੜ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਆਰਡਰ ਲਏ ਜਿਹੜਾ ਕਿ ਦਿੱਲੀੋਂ ਕੇਜਰੀ ਵਾਲ ਬੈ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ ਕਿਹਨੂੰ ਪੰਜਾਬ ਚ ਕਰਨਾ ਇਹ ਤਾਂ ਇੰਦਾ ਤਾਂ ਹੋਣਾ ਚਾਹੀਦਾ ਯਾਰ ਨਾਲੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਜੇ ਪ੍ਰਵਾਹ ਨਹੀਂ ਕਰਦੀ ਬਾਹਰ ਲਿਆਂਦਾ ਤੁਸੀਂ ਤੁਸੀਂ ਆਪ ਸੇਖੋ ਯਾਰ ਜਾਨ ਤੋਂ ਗੋਦਾ ਕਰ ਜਾਓ ਅਸੀਂ ਅਸੀਂ ਸਰ ਜਿਹੜਾ ਰੂਲ ਅਸਰ ਜੀ ਉਹਨੂੰ ਸਾਨੂੰ ਆਰਡਰਸ ਹੈ ਸਾਡਾ ਰੂਲ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਸਾਨੂੰ ਰਿਟਰ ਦੇ ਦੋ ਯਾਰ ਹੱਦ ਹੋ ਗਈ ਸਰ ਸਾਨੂੰ ਰਿਟਰ ਦੇ ਵੀ ਤਨਵਾ ਦਿਓ ਮੈਨੂੰ ਸਰ ਨਹੀਂ ਦੇ ਦਿਆ ਆਪਾਂ ਉਹ ਮੇਰੇ ਸਾਹਮਣੇ ਕਰ ਰਿਹਾ ਵੀ ਆਰਡਰ ਦੋਨੋਂ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਹੱਲੇ ਸਰ ਜਦ ਤੱਕ ਉਹ ਆਪਣਾ ਆਪਣਾ ਪ੍ਰੋਟੈਸਟ ਚੱਲ ਰਿਹਾ ਪ੍ਰੋਟੈਕਟਿਵ ਨਹੀਂ ਅਸੀਂ ਗੁਰਦੁਆਰਾ ਸਾਹਿਬ ਨਾਲ ਸਾਡੇ ਸਰ ਪ੍ਰੋਟੈਕਟਿਵ ਜਿਹੜੀ ਹੈਗੀ ਹੈ ਪੇਸ਼ੀ ਹੈ ਸਰ ਨਹੀਂ ਮੈਂ ਤਾਂ ਉੱਥੇ ਜਾਣਾ ਹੀ ਨਹੀਂ ਸਰ ਉਹਦਾ ਉਹਦਾ ਲਿੰਕ ਹੈਗਾ ਉਹ ਨਹੀਂ ਨਹੀਂ ਸਰ ਸਾਡੇ ਤਾਂ ਕਿਹੜੇ ਤੋ ਇੱਕ ਅੰਦਰ ਰੁਕ ਜਾਓ ਤੁਸੀਂ ਬੀਜ਼ਨਸ ਸਰ ਕੋਈ ਨਹੀਂ ਸਾਨੂੰ ਸਭ ਗੱਲ ਕਰਨ ਨੂੰ ਸਰ ਥੋੜੀ ਦੇਰ ਸਰ ਤੁਸੀਂ ਵੇਟ ਕਰੋ ਅਸੀਂ ਤੁਹਾਨੂੰ ਇੱਕ ਘੰਟੇ ਭੇਜਦੇ ਸਰ ਨਹੀਂ ਨਹੀਂ ਮੈਨੂੰ ਇੱਕ ਗੱਲ ਲੱਗਦੀ ਸਰ ਉਹਨੂੰ ਆਰਡਰ ਕਿਦਾ ਹੈ ਸਾਨੂੰ ਇੱਕ ਜਨਰਲ ਕਲੀਅਰ ਫਰਮ ਆਈ ਡਿਪਾਰਟਮੈਂਟ ਸਰ ਨਹੀਂ ਆਰਡਰ ਦਿਖਾ ਦਿਓ ਡਿਪਾਰਟਮੈਂਟ ਕਿਹੜਾ ਨਹੀਂ ਨਹੀਂ ਇੱਕ ਮੈਨੂੰ ਇਹ ਆਦਮਾ ਕਿਹੜੇ ਨਹੀਂ ਡਿਪਾਰਟਮੈਂਟ ਕਿਹੜੇ ਅਫਸਰ ਦਾ ਆਇਆ ਹੈ ਕੋਇ ਇਹਨਾਂ ਦੱਸੋ ਕਿਹੜੇ ਅਫਸਰ ਦਾ ਸੱਜੋ ਮੇਰੇ ਸੀਨੀਅਰ ਦਾ ਨਾਮ ਨਹੀਂ ਕਰਾਉਂਦੇ ਮੈਨੂੰ ਮੇਰੇ ਹਾਂਜੀ ਮੇਰੇ ਸੀਨੀਅਰ ਦਾ ਨਾਮ ਲੇਕਿਨ ਸੀਨੀਅਰ ਦਾ ਨਾਮ ਦੱਸੋ ਉਹਦਾ ਹੋਣਾ ਹੈ ਕੇਡੂ ਵਾਲੀ ਹੈ ਇੱਕ ਸੀਨੀਅਰ ਮੇਰੇ ਤਾਂ ਸਰ ਮੇਰੇ ਤਾਂ ਡਿਪਾਰਟਮੈਂਟ ਦੇ ਮੇਰੇ ਐਸਐਸਪੀ ਜੀ ਨੇ ਮੇ ਡੀਆਈਜੀ ਨੇ ਮੇਰੇ ਡੀਜੀਪੀ ਤੱਕ ਸਾਰੇ ਗੱਲ ਕਰਾ ਦੋ ਮੇਰੀ ਐ ਡੀਜੀਪੀ ਨਾਲ ਗੱਲ ਕਰਾ ਉਹਨੂੰ ਪੁੱਛੋ ਆਰਡਰ ਕਿਨੂੰ ਆਇਆ ਕੇਜਰੀਵਾਲ ਤੋਂ ਆਏ ਆ ਕਿ ਗੱਲ ਕਰਾਂ ਤੁਹਾਡੀ ਡੀਪੀ ਸਾਹਿਬ ਨੂੰ ਤੁਸੀਂ ਥੋੜੀ ਬੇਜਾਨਮ ਕਰਾ ਦੋ ਨਾ ਨਹੀਂ ਖੜੇ ਆ ਵੇਟ ਨੂੰ ਕਰਾ ਦੋ ਇੱਕ ਗੱਲ ਕਰਾ ਦੋ ਖੜੇ ਆ ਸੀ ਕਰਾ ਦੋ ਕਰਾਓ ਜੀ ਕਰਾਓ ਜੈ ਕਰਾਡਰ ਦਿਖਾ ਦੇ ਜੋ ਡਾ ਆ ਆਰਡਰ ਦਿਖਾ ਦੋ ਇਹ ਗੱਲ ਕਰਾ ਦੋ ਆਰਡਰ ਦਿਖਾ ਦੇ ਹੋਏਗਾ ਤਾਂ ਰੁਕ ਜਾਂਗੇ ਚੱਕਾ ਨਾ ਕਰੀਂ ਤੁਮ ਮੇਰੇ ਸਾਹਮਣੇ ਕਰਾਣਾ ਸਰ ਸਰ ਇਹਨੂੰ ਅੱਗੇ ਕਰਾ ਦੋ ਇਹ ਬੰਦਾ ਕੰਪੈਨਾਂ ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਹਾ ਸਾ ਗਰਮੀ ਲੱਗਦੀ ਹੈ ਕਿਉਂਕਿ ਡੇਢ ਸਾਲ ਬਾਅਦ ਉਹਨੇ ਅੰਦਰ ਜਾਣਾ ਹੈ ਕਿਉਂਕਿ ਜਿੰਨਾ ਤੱਕ ਆ ਮੈਂ ਹੈਰਾਨ ਐ ਕਿ ਜਿੰਨਾ ਬਹਲਾ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੁਲੇ ਕੇ ਸਾਰੇ ਤੁਸੀਂ ਸਿੱਧਾ ਕਹੋ ਵੀ ਅਸੀਂ ਨਹੀਂ ਸੁਣਨਾ ਤੈਨੂੰ